ਚੰਗੀ ਤਰ੍ਹਾਂ ਸਫਾਈ ਕਰਨੀ ਆ। ਬਾਬਾ ਆਉਣਾ ਕੱਲ ਨੂੰ ਆਪਣੇ। ਇੱਕ ਬੰਦਾ ਹੋਰ ਆ ਗਿਆ ਕੰਮ ਵਾਲਾ।
ਆ ਲਓ ਤੁਸੀਂ ਆਹ ਬੁਰਸ਼ ਫੜ ਲਓ, ਮੈਂ ਹੋਰ ਲੈ ਆਉਂਦੀ ਇੱਕ।
ਫਿਰ ਕੀ ਹੋਇਆ, ਵਿਆਹ ਵਾਲਾ ਘਰ ਆ। ਵਿਰਾਜ ਸਿੰਘ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਕੀ ਹੋ ਗਿਆ ਵਿਰਾਜ? ਤੇ ਕੱਲ ਨੂੰ ਅਖੰਡ ਪਾਠ ਪ੍ਰਕਾਸ਼ ਹੋਣਾ ਹੈ ਵਿਆਹ ਦੀ ਖੁਸ਼ੀ ਵਿੱਚ, ਤੇ ਚੱਲ ਰਹੀਆਂ ਸਫਾਈਆਂ ਜੋਰਾਂ ਸ਼ੋਰਾਂ ਤੇ।
ਨਹੀਂ, ਉਹ ਕਹਿ ਕੇ ਗਏ ਮੈਨੂੰ ਅੰਦਰ ਵਾੜ ਕੇ ਵੀ ਥਾਂ ਨਹੀਂ ਧੋਣਾ। ਮੰਮੀ, ਕਿਤੇ ਤੂੰ ਕਿਹਾ ਹੋਊਗਾ ਨਾ ਭੇਜੇ ਨੇ ਵੀ ਜੱਸ ਆ ਗਈ ਉਦੋਂ ਧੋ ਲਾਂਗੇ।
ਚਲੋ ਹੈਗਾ ਹੀ ਆ। ਬਾਹਰ ਚੱਲ ਗਏ ਆਪਾਂ ਉੱਥੇ ਪਾਪਾ ਕੋਲ। ਚਲੋ ਪਾਪਾ ਕੋਲੇ ਚੱਲੀਏ। ਚਲੋ ਆਪਾਂ ਮੀਮੀਆਂ ਵੇਖ ਕੇ ਆਉਂਦੇ ਹਾਂ। ਉਹ ਵੀ ਬੈਠੀਆਂ ਤੇਰੀਆਂ ਮੀਮੀਆਂ, ਵਿਰਾਜ ਦੀਆਂ ਮੀਮੀਆਂ। ਮਸਾਂ ਮਿਲਿਆ ਮੀਮੀਆਂ ਨੂੰ ਵਿਰਾਜ। ਹਾਂਜੀ ਹਾਂਜੀ। ਆ ਵੀ ਆ ਮੀਮੀ, ਲੈ ਲੈ ਡੋਗੀ ਤੇ ਕਿੱਦਾਂ ਬੈਠੀ ਕੱਟੀ। ਦੋਨੇ ਸਹੇਲੀਆਂ ਇਹ ਹਨਾ। ਤੁਸੀਂ ਚੱਪਲ ਨਹੀਂ ਪਾਈ? ਚਲੋ ਬਾਹਰ ਨੂੰ ਚੱਲ ਗਏ। ਪਾਪਾ ਇੱਥੇ ਖੜੇ ਹੋ, ਬੋਲੋ ਵਿਰਾਜ, ਪਾਪਾ ਇੱਥੇ ਖੜੇ ਹੋ। ਲੈ ਫੜ ਨੂੰ, ਉੱਥੇ ਚੱਲ ਗਏ ਬਾਹਰ।
ਮੈਂ ਤੇਰੀ ਟੋਪੀ ਲੈ ਗਈ।
ਹਮ, ਮੀਮੀਆਂ ਆਵੇ ਇੱਥੇ ਹੀ ਆ, ਕਿਤੇ ਨਹੀਂ ਗਈਆਂ ਮੀਮੀਆਂ। ਗੰਨੇ ਲੱਗੇ ਆ। ਆਜੋ ਸੰਤਰੇ ਵੇਖ ਕੇ ਆਈਏ, ਆਜੋ। ਬਾਹਰ ਕੰਮ ਕਰਦੇ ਪਏ ਆ, ਅੰਦਰ ਬਾਹਰ ਸਾਰੇ ਲੱਗੇ ਜੋਰਾਂ ਸ਼ੋਰਾਂ ਤੇ, ਫੁੱਲ ਤਿਆਰੀਆਂ। ਤੇ ਗੁਰੂ ਸਾਹਿਬ ਨੂੰ ਲੈ ਕੇ ਆਉਣਾ ਕੱਲ ਨੂੰ, ਅਖੰਡ ਪਾਠ ਪ੍ਰਕਾਸ਼ ਹੋਣਾ, ਉਹਦੇ ਕਰਕੇ ਫਿਰ ਸਾਰੀਆਂ ਜੋਰਾਂ ਸ਼ੋਰਾਂ ਤੇ ਸਫਾਈਆਂ ਹੋ ਰਹੀਆਂ, ਵਿਹੜੇ ਧੋ ਰਹੇ ਆ, ਕਿਉਂਕਿ ਜ਼ਰੂਰੀ ਆ ਹਨਾ, ਸਭ ਤੋਂ ਵੱਡੀ ਜਿਹੜੀ ਆਪਣੀ। ਹਾਂਜੀ, ਤੇ ਮੀਂਹ ਵੀ ਰਾਤ ਪੈ ਗਿਆ, ਕਾਫੀ ਕਾਫੀ ਮੀਂਹ ਪੈ ਗਿਆ, ਠੰਡਾ ਠੰਡਾ ਮੌਸਮ ਹੋ ਗਿਆ, ਹਵਾ ਚੱਲਦੀ ਪਈ ਆ। ਦੇਖੋ ਬੇਰ ਲੱਗੇ ਮੋਨ ਹੋ ਗਏ।
ਤੇ ਪੰਜਾਬ ਦੇ ਖੇਤਾਂ ਦੀ ਹਰਿਆਲੀ, ਹਰੇ ਭਰੇ ਖੇਤ, ਕਣਕਾਂ ਹਰੀਆਂ ਹਰੀਆਂ ਖੜੀਆਂ, ਬਹੁਤ ਸੋਹਣੀਆਂ। ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਸਾਰਿਆਂ ਦੇ ਸੋਹਣੇ ਸੋਹਣੇ ਕਾਰਜ ਹੋਣ, ਹਨਾ। ਤੇ ਬਸ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ ਆਪਾਂ, ਸਾਰੇ ਵਲੌਗ ਪਾਵਾਂਗੇ ਵਿਆਹ ਦੇ, ਤੁਸੀਂ ਵੀ ਇੰਜੋਏ ਕਰਿਓ। ਜਿਹੜੇ ਵੀ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ, ਬਹੁਤ ਬਹੁਤ ਧੰਨਵਾਦ। ਪਤਾ ਨਹੀਂ ਇਹ ਖੱਟੇ ਆ ਕਿ ਕਿੱਦਾਂ ਵਾ ਸੰਤਰੇ, ਕਿੰਨੂ ਆ ਮੈਨੂੰ ਲੱਗਦਾ। ਆਵੇ ਲੱਗੇ ਖੱਟੇ ਹੋਣਗੇ ਮੈਨੂੰ ਲੱਗਦਾ, ਕਹਿੰਦੇ ਆ ਖੱਟੇ ਆ। ਕਾਫੀ ਲੱਗੇ ਵੈਸੇ। ਗਿੱਲਾ ਥੱਲੇ ਥਾਂ, ਉਹ ਟੁੱਟ ਕੇ ਡਿੱਗਿਆ ਪਿਆ ਇੱਕ, ਹਜੇ ਨਹੀਂ ਚੱਕਦੇ, ਗਿੱਲਾ ਹੀ ਬੜਾ ਥੱਲੇ ਮੀਂਹ ਪੈਣ ਕਰਕੇ ਨਾ। ਪਰ ਦਰਖਤਾਂ ਦਾ ਜਿੰਨਾ ਵੀ ਘੱਟਾ ਮਿੱਟੀ ਸੀ ਸਾਰਾ ਲਹਿ ਗਿਆ। ਇੱਧਰ ਕਮਾਦ, ਗੰਨੇ ਚੂਪਣ ਨੂੰ ਜੀ ਕਰਦਾ, ਗੰਨੇ ਵੀ ਜਸਪ੍ਰੀਤ ਕੇ ਵਾਧੂ ਆ ਇੱਥੇ। ਅੱਜ ਆਪਾਂ ਜਸਪ੍ਰੀਤ ਕੇ ਪਿੰਡ ਆ ਗਏ ਸੀਗੇ ਤੇ ਵਿੱਚ ਦੀ ਚਲੇ ਗਏ ਸੀ, ਅੱਜ ਫੇਰ ਆ ਗਏ ਕਿਉਂਕਿ ਕੱਲ ਨੂੰ ਅਖੰਡ ਪਾਠ ਪ੍ਰਕਾਸ਼ ਹੋਣਾ ਵਾ, ਉਹਦੇ ਕਰਕੇ। ਇੱਧਰ ਆ ਜਾਓ ਬੇਟੇ। ਜਸਪ੍ਰੀਤ ਦੇ ਭਤੀਜੇ ਭਤੀਜੀਆਂ, ਤਾਈਆਂ ਭਾਬੀਆਂ ਸਾਰੇ ਵਾਧੂ ਰੌਣਕ ਇਹਨਾਂ ਦੇ ਵੀ ਇੱਥੇ ਘਰੇ। ਚਾਰ ਘਰ ਨੇ ਨਾਲ ਨਾਲ ਜੁੜਮੇ, ਵਾਧੂ ਰੌਣਕ ਆ ਘਰੇ ਜਸਪ੍ਰੀਤ ਕੇ। ਤੇ ਵਿਆਹ ਹੈਗਾ ਜਸਪ੍ਰੀਤ ਦੇ ਭਰਾ ਦਾ, ਫੌਜੀ ਸਾਹਿਬ ਦਾ, ਤੇ ਆਪਾਂ ਸਪੈਸ਼ਲੀ ਵਿਆਹ ਤੇ ਆਏ ਆ। ਇਹ ਇਹ ਹਾਂਜੀ, ਕਹੋ ਪਾਪਾ ਕੋਲੇ ਰਹੋ, ਪਾਪਾ ਕੋਲੇ। ਤੇ ਵਿਰਾਜ ਸਿੰਘ, ਓ ਵਿਰਾਜ, ਮਿਮੀ ਕਿਵੇਂ ਰੌਲਾ ਪਾਉਂਦੀ ਆ? ਮਿਮੀ ਕਿੱਦਾਂ ਬੋ, ਇੱਧਰ ਮੂੰਹ ਕਰੋ, ਇੱਧਰ ਮੂੰਹ ਕਰਕੇ ਦੱਸੋ, ਇੱਧਰ ਮੂੰਹ ਕਰਕੇ ਦੱਸੋ ਮਿਮੀ ਕਿੱਦਾਂ ਬੋਲਦੀ ਆ। ਵਾਈਫਾਈ ਪਤਾ ਨਹੀਂ ਚੱਲਿਆ ਕਿ ਨਹੀਂ, ਮਨ ਪਤਾ ਨਹੀਂ ਚੱਲਿਆ ਹਜੇ, ਆ ਕੇ ਕਰਨਗੇ ਹਨਾ। ਅਮਰੂਦ ਖੜੇ ਆ, ਨਿੱਕੇ ਨਿੱਕੇ ਲੱਗੇ ਅਮਰੂਦ ਹਜੇ, ਇਹਨੂੰ ਬੜੇ ਨਿੱਕੇ ਨਿੱਕੇ ਲੱਗੇ ਆ। ਗੰਨੇ ਪੱਟ ਕੇ ਚੁੱਪਾਂਗੇ। ਤੇ ਅੱਜ ਠੰਡਾ ਕਾਫੀ ਮੌਸਮ ਹੋ ਗਿਆ, ਕਿਤੇ ਕਹਿੰਦੇ ਗੜੇ ਵੀ ਪਏ ਆ। ਫਿਰੋਜ਼ਪੁਰ, ਮੱਲਾਂ ਵਾਲਾ, ਸਾਡੇ ਪਿੰਡ ਨੇੜੇ ਨੇੜੇ ਕਾਫੀ ਮੀਂਹ ਪੈ ਗਿਆ। ਤੇ ਜਸਪ੍ਰੀਤ ਕੇ ਵੀ ਮੰਮੀ ਹੁਣੀ ਸਾਰੇ ਖੇਤਾਂ 'ਚ ਰਹਿੰਦੇ ਆ, ਚੱਲੀ ਜਾਂਦੇ ਕੰਮ ਜੋਰਾਂ ਸ਼ੋਰਾਂ ਤੇ, ਲੱਗੀਆਂ ਪਈਆਂ ਕੁੜੀਆਂ, ਲੱਗੀਆਂ ਪਈਆਂ ਭਾਬੀਆਂ ਜਸਪ੍ਰੀਤ ਦੀਆਂ ਨਾਲ ਸਫਾਈਆਂ ਨੂੰ। ਕੱਪੜੇ ਕੁੱਪੜੇ ਧੋ ਧੋ ਪਾਏ ਪਏ ਆ।
ਹੋਰ ਚੀਜ਼ ਤੁਹਾਨੂੰ ਦਿਖਾਈਏ। ਅੱਜ ਕੱਲ੍ਹ ਇਹ ਚੀਜ਼ਾਂ ਸਾਰੀਆਂ ਲੋਪ ਹੋਈ ਜਾਂਦੀਆਂ। ਗਾਗਰ, ਗਾਗਰ, ਗਾਗਰ। ਚਲਾ ਦਾਂ, ਚਲਾ ਦਾਂ। ਟੂਟੀ।
ਜਿਹੜੀ ਬੀਬੀ ਤੋਂ ਬੁੱਕ ਦੀ ਵੱਜ ਸਕਦੀ, ਉਹ ਬੀਬੀ ਪੈਰਾ ਫੜ ਲਓ। ਮੰਮੀ ਤੋਂ ਹੀ ਨਹੀਂ ਵੱਜਣੀ।
ਪ੍ਰੈਸ਼ਰ ਥੋੜਾ ਨਾ ਇਹਦਾ।
ਨਹੀਂ ਮੰਮਾ, ਇੰਨਾ ਹੀ ਚਾਹੀਦਾ, ਫਿਰ ਨਾ ਬਾਹਲਾ ਚਿੱਕੜ ਹੋ ਜਾਂਦਾ।
ਹਾਂ। ਮੀਮੀ ਵਿਰਾਜ ਦੀਆਂ ਤਾਂ ਮੀਮੀਆਂ ਹੀ ਗਵਾਚੀਆਂ ਪਈਆਂ। ਹਾਂ, ਉਧਰੋਂ ਪਿੱਛੋਂ ਪਾ ਤੇ ਸੁੱਖੀ। ਹਾਂ, ਤੇ ਸੁੱਖੀ ਉਧਰੋਂ ਲਈ ਆਉਂਦੀ ਅੱਗੇ ਨੂੰ।
ਪਤਾ ਕੀ ਗੱਲ, ਆਪਾਂ ਸਰਫ ਬਾਹਲੀ ਪਾਤੀ, ਝੱਗ ਬਾਹਲੀ ਹੋਈ ਜਾਂਦੀ।
ਹੂੰ, ਸਰਫ ਜ਼ਿਆਦਾ ਪਾਤੀ ਤੁਸੀਂ।
ਹਜੇ ਤਾਂ ਥੋੜੀ ਜਿਹੀ ਪਾਈ ਆ।
ਉਹ ਉਧਰੋਂ ਗੁੱਠ ਚੋਂ ਲਿਆ ਪੁੱਤ ਪਹਿਲਾਂ। ਪ੍ਰੈਸ਼ਰ ਘੱਟ ਆ।
ਉਹ ਬਾਲਟੀ ਮੰਮੀ ਫੜਾਇਓ।